ਸ਼੍ਰੀਚਮ ਕੌਰ ਸਾਹਿਬ ਦੇ ਪਿੰਡ ਫਤਿਹਗੜ ਵਿਰਾਨ ਦੇ ਵਿੱਚ ਇੱਕ ਫੌਜ ਦੇ ਜਵਾਨ ਦੀ ਨਸ਼ੇ ਦੇ ਨਾਲ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਸਿੱਖ ਰੈਜੀਮੈਂਟ ਦਾ ਇਹ ਜਵਾਨ ਕੁਲਜੀਤ ਸਿੰਘ ਲਗਭਗ 10 ਦਿਨ ਪਹਿਲਾਂ ਫੌਜ ਦੀ ਛੁੱਟੀ ਤੇ ਆਇਆ ਸੀ ਅਤੇ 2 ਦਿਨ ਪਹਿਲਾਂ ਹੀ ਆਪਣੇ ਪਿੰਡ ਫਤਿਹਗੜ ਵਿਰਾਨ ਪੁਜਾਸੀ ਕੁਲਜੀਤ ਸਿੰਘ ਕਰ ਤੋਂ ਕੱਪੜੇ ਖਰੀਦਣ ਲਈ ਗਿਆ ਸੀ ਪਰ ਜਦੋਂ دیر ਰਾਤ ਤੱਕ ਉਹ ਘਰ ਨਾ ਪੁੱਜਿਆ ਤਾਂ ਪਰਿਵਾਰ ਨੇ ਸਾਰੀ ਰਾਤ ਉਸ ਦੀ ਤਲਾਸ਼ ਕੀਤੀ ਅਗਲੇ ਦਿਨ ਸਵੇਰੇ 8:30 ਵਜੇ ਕਰੀਬ ਨਜ਼ਦੀਕੀ ਪਿੰਡ ਖੋਖਰਾ ਕੋਲ ਕੁਲਜੀਤ ਸਿੰਘ ਦੀ ਗੱਡੀ ਵਿੱਚ ਮ੍ਰਿਤਕ ਹਾਲਤ ਵਿੱਚ ਪਿਆ ਸੀ ਪੁਲਿਸ ਨੂੰ ਸੂਚਨਾ ਮਿਲਣ ਤੇ ਜਦੋਂ ਪੁਲਿਸ ਨੇ ਗੱਡੀ ਦੀ ਹੋਰ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਨਸ਼ਾ ਬਰਾਮਦ ਹੋਇਆ ਮ੍ਰਿਤਕ ਕੁਲਜੀਤ ਸਿੰਘ ਦੇ ਘਰ ਦੇ ਵਿੱਚ ਸੱਥਰ ਵਿਛਿਆ ਹੋਇਆ ਅਤੇ ਪਰਿਵਾਰ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਤੇ ਲਗਾਤਾਰ ਸਵਾਲ ਖੜੇ ਕਰ ਰਹੇ ਨੇ ਮ੍ਰਿਤਕ ਫੌਜੀ ਕੁਲਜੀਤ ਸਿੰਘ ਦੀ ਪਤਨੀ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੀ ਹੈ ਅਤੇ ਮ੍ਰਿਤਕ ਦਾ 9 ਮਹੀਨੇ ਦਾ 마ਸੂਮ ਬੱਚਾ ਹੈ ਜੋ ਆਪਣੇ ਬਾਪ ਦੀ ਲਗਾਤਾਰ ਉਡੀਕ ਕਰ ਰਿਹਾ ਇਸ ਘਟਨਾ ਤੋਂ ਬਾਅਦ ਸਾਫ ਦਾ ਮੁੱਖ ਮੰਤਰੀ ਤੇ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਮ੍ਰਿਤਕ ਦੇ ਘਰ ਪਹੁੰਚੇ ਅਤੇ ਪਰਿਵਾਰ ਦੀ ਨਾਲ ਦੁੱਖ ਸਾਂਝਾ ਕੀਤਾ ਇਸੇ ਦੌਰਾਨ ਮ੍ਰਿਤਕ ਦੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ ਦੇਖਣ ਨੂੰ ਵੀ ਮਿਲਿਆ ਉਹਨਾਂ ਨੇ ਸਰਕਾਰਾਂ ਤੇ ਸਿਸਟਮ ਤੇ ਲਗਾਤਾਰ ਸਵਾਲ ਖੜੇ ਕੀਤੇ ਨੇ ਦੇਖੋ ਸਰਕਾਰ ਨਸ਼ਿਆਂ ਬੁਰਦੁਜ ਕਰੇ ਜੋ ਮਰਜੀ ਸਰਕਾਰ ਕਿਸੇ ਗੱਲ ਦੇ ਵਿੱਚ ਬੁਰਦੁਜ ਕਰੇ ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ। ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ। 6.5 ਫੁੱਟ ਦਾ ਮੁੰਡਾ ਹੈ, ਜਵਾਨ ਹੈ, ਇਹ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ। ਤੇ ਉਹ 2 ਦਿਨ ਪਹਿਲਾਂ ਇੱਥੇ ਆਇਆ। ਉਹਨੂੰ ਨਾਲ ਲੈ ਜਾ ਕੇ ਕਾਰ ਦੇ ਵਿੱਚ ਚਿੱਟਾ ਪਲਾਤਾ ਹੈ ਤੇ ਚਿੱਟਾ ਗੱਡੀ 'ਚੋਂ ਮਿਲਿਆ ਹੈ। ਨੌਜਵਾਨ ਮੌਤ ਹੋ ਗਈ ਹੈ ਤੇ ਪੁਲਿਸ ਉਸ ਗੱਲ ਨੂੰ ਰਫਾ-ਦਫਾ ਕਰਨ ਵਾਸਤੇ ਚਿੱਟਾ ਨਾਲ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੀ ਹੈ ਇੱਥੇ ਗਲੀ ਗਲੀ ਮਹੱਲੇ ਬੱਲੇ ਪਿੰਡ ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਆ ਸਭ ਨੂੰ ਪਤਾ ਹੈ ਆ ਹੁਣ ਜੀਤੇ ਮਰਜੀ ਇੱਥੇ ਨਾਮ ਪੁੱਛ ਲੋ ਕਿਹੜੇ ਬੰਦੇ ਬੋਲਦੇ ਪੁਲਿਸ ਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਹੈ ਤੇ ਪੰਜਾਬ ਦਾ ਬੁਰਾ ਹਾਲ ਹੈ ਸਾਨੂੰ ਆਪਣੇ ਮੈਂ ਆਪਣੇ ਪਿੰਡ ਦੀ ਗੱਲ ਕਰਦਾ ਫਸੇ ਦੀ ਆਪਣੇ ਇਲਾਕੇ ਦੀ ਗੱਲ ਕਰਦਾ ਅੱਜ ਸਾਰੇ ਇਲਾਕੇ 'ਚ ਸੋਗ ਪਿਆ ਹੋਇਆ ਨੌਜਵਾਨ ਫੌਜੀ ਮੁੰਡਾ ਮਰ ਗਿਆ ਤੇ ਕੋਈ ਪੁਲਿਸ ਉਲਟਾ ਕੇਸ ਖਰਾਬ ਕਰਕੇ ਇਸ ਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਇੱਥੇ ਨਸ਼ਿਆਂ ਦੀ ਕੋਈ ਗੱਲ ਨਹੀਂ ਹੈ। ਸੋ ਮੈਂ ਇਸ ਸਰਕਾਰ ਨੂੰ ਬੇਨਤੀ ਕਰਦਾ ਭਗਵੰਤ ਮਾਨ ਜੀ ਤੁਸੀਂ ਉੱਥੇ ਥਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ ਕਦੇ ਜੀਸੀਬੀ ਦਿਖਾਉਂਦੇ ਕਦੇ ਖੁਸ਼ ਦਿਖਾਉਂਦੇ ਕਦੇ ਥੱਲੇ ਆ ਕੇ ਤਾਂ ਦੇਖੋ ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ ਤੁਸੀਂ ਕਰਦੇ ਕੁਝ ਨਹੀਂ ਹੈ। ਮੈਂ ਗੁਜਰਾਤ ਜਾ ਕੇ ਆਇਆ ਕਰਨਾਟਕਾ ਜਾ ਕੇ ਆਇਆ ਉੱਥੇ بڑے بڑے ਹੋਰਡਿੰਗ ਲੱਗੇ ਹੋਏ ਤੇਰੇ ਕੇ ਜੀ ਐਸੀ ਪੰਜਾਬ ਚ ਨਸ਼ੇ ਖਤਮ ਕਰ ਰਿਹਾ ਆ ਕੱਲ ਪਰਸੋਂ ਮੈਂ ਫੋਟੋ ਵੀ ਪਾਈ ਹੈ ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਹਾ ਪੰਜਾਬ ਨੂੰ ਬਾਹਰ ਬਦਨਾਮ ਕਰ ਰਿਹਾ ਥੱਲੇ ਪੰਜਾਬ ਮਰ ਰਿਹਾ ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ ਆਖੜਾ ਬਾਪ ਆਖੜਾ ਚਾਚਾਓ ਬੀਬੀ ਬੈਠੀ ਐ ਰੋਂਦੇ ਦੇਖ ਨਹੀਂ ਹੁੰਦੇ ਤੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ ਹੁਣ 1.5 ਸਾਲ ਦਾ ਛੋਟਾ ਜਿਹਾ ਬੱਚਾ ਉਹਦਾ ਕਿਨੇ ਪਾਲ ਲੈਂਦਾ 9 ਮਹੀਨਿਆਂ 9 ਮਹੀਨਿਆਂ ਦਾ ਕਿਨੇ ਪਾਲਣਾ ਉਹ ਤੇ ਤੁਸੀਂ ਉੱਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕੇ ਮਾਰਨ ਤੇ আর ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾ ਹੋਰ ਕੋਈ ਕੰਮ ਨਹੀਂ ਤੇ ਥੱਲੇ ਅਬ ਗਲੀ ਗਲੀ ਚਿੱਟਾ ਵਿਗਦਾ ਆ ਮੈਂ ਤੈਨੂੰ ਮਲਾਵਾ ਉਹਰੇ ਬੰਦੇ ਤੈਨੂੰ ਆਜ ਆਉ ਤੁਹਾਨੂੰ ਮੈਂ ਇੱਥੇ ਬੰਦੇ ਮਲਾਵਾ ਵੇਚਣ ਵਾਲੇ ਜਿਹੜੇ ਦਿਖਾਵਾਂ ਤੁਸੀਂ ਜਿਹੜੇ ਖਾਂਦੇ ਐ ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਆਦਨਤਾ ਜਾਂਦਾ ਨਸ਼ੇ ਤੇ ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ ਅੱਜ આરોਪੜ ਦੇ ਐਸਐਸਪੀ ਦੇ ਪੰਜ ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ ਉਹ ਕਹਿੰਦੇ ਰੋਜ਼ ਕਹਿ ਰਹਿੰਦਾ ਵੀ ਨਸ਼ੇ ਦੇ ਆਦੀ 7 ਜਾਣੇ ਫੜੇ ਆ ਉਹ ਯਾਰ ਨਸ਼ੇ ਦੇ ਆਦੀ ਤਾਂ ਉਹ ਹੈ ਜਿਨ੍ਹਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇਈ ਜਾਂਦੇ ਹੋ 6 ਮਹੀਨੇ ਬਾਹਰ ਨਹੀਂ ਆਉਂਦਾ ਬੁਢੀ ਦਾ ਪੁੱਤ ਤੇ ਉਹਦਾ ਕਸੂਰ ਕੀ ਹੈ ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ ਕੁਝ ਬੰਦੇ ਵੇਚਦੇ ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਐ ਤੇ ਤੁਹਾਡੇ ਲੀਡਰ ਜਿਹੜੇ ਬਕਾਉਦੇ ਉਹਨਾਂ ਤੁਸੀਂ ਫੜਦੇ ਨਹੀਂ ਆ ਬਾਈ ਤੇ ਪੁੱਛ ਲਓ ਜੀ ਦਾ ਮੁੰਡਾ ਮਰਿਆ ਕੀ ਹਾਲਤ ਐ ਇੱਥੇ 2 ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ ਫੌਜ ਵਿੱਚ ਭਰਤੀ ਐ ਕੁਛ ਦਿਨ ਪਹਿਲਾਂ ਛੁੱਟੀ ਆਇਆ ਉਹਨੂੰ ਕੀ ਪਤਾ ਉਹਦੇ ਹਾਲਾਤ ਦਾ ਲੇਕਿਨ ਆਲੇ ਜਾ ਕੇ ਗੱਡੀ ਦੇ ਵਿੱਚ ਤੇ ਚਿੱਟਾ ਮਿਲਿਆ ਸਾਰੀ ਦੁਨੀਆ ਦੇ ਸਾਹਮਣੇ ਸਰਕਾਰ ਤੇ ਪੁਲਿਸ ਚਿੱਟਾ ਚੱਕ ਕੇ ਲੈ ਗਈ ਚਿੱਟੇ ਦਾ ਕੇਸ ਨਹੀਂ ਪਾ ਰਹੇ ਸੋ ਐਸੀ ਐਸ ਲੜਾਈ ਨੂੰ ਲੜਾਂਗੇ ਆਪਣਾ ਸਾਡਾ ਨੌਜਵਾਨ ਮਰਿਆ ਮੇਰੇ ਇਲਾਕੇ ਦਾ ਮੇਰੇ ਪਰਿਵਾਰ ਦਾ ਹੈ ਕਿ ਐਸੀ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ আর ਇਨਸਾਫ ਦਵਾਵਾਂਗੇ ਇਹਨਾਂ ਨੂੰ ਜੰਨੀ ਸਾਹਿਬ ਜਿਸ ਨਾਲ ਤੁਸੀਂ ਜ਼ਹਿਰੀਲੀ ਕਹਿੰਦੇ ਹੋ ਜ਼ਹਿਰੀਲੀ ਕਹਿ ਰਹੇ ਆ ਤਾਂ ਤੁਸੀਂ ਕੋਈ ਜੁਡੀਸ਼ੀਅਲ ਜਾਂਚ ਦੀ ਮੰਗ ਕਰੋਗੇ ਮੇਰੀ ਗੱਲ ਸੁਣੋ ਸ਼ਰੇਆਮ ਲੋਕਾਂ ਨੇ ਜੁਡੀਸ਼ੀਅਲ ਜਾਂਚ ਤਾਂ ਦੀ ਹੋਣੀ ਉਹ ਲੇਕਿਨ ਫੌਜ ਵੀ ਆਏਗੀ ਫੌਜ ਨੇ ਵੀ ਦੇਖ ਰਿਹਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ ਤੇ ਆ ਜਿਹੜਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਲਫਾਫੇ ਚ ਪਾ ਕੇ ਲੈ ਗਏ ਉਹਦੇ ਚ ਤੇ ਆ ਦੇਖੋ ਆ ਲੈ ਕੇ ਗਏ ਚਿੱਟਾ ਸਭ ਨੂੰ ਦਿਖਦਾ ਫਿਰ ਇਹ ਜ਼ਹਿਰੀਲੀ ਚੀਜ਼ ਕਿਸ ਤਰ੍ਹਾਂ ਹੋ ਗਈ ਜੀ ਫਿਰ ਲਿਖਦੇ ਕਿਉਂ ਨਹੀਂ ਜਦੋਂ ਅਗਲੇ ਫਿਰ ਉਹ ਕੁੜੀ ਲ ਪੁਲਿਸ ਵਿੱਚ ਲੱਗੀ ਵੀ ਹੈ ਹੁਣ ਵਿਚਾਰੀ ਦਾ ਘਰ ਵਾਲਾ ਮਰ ਗਿਆ ਉਹਨੂੰ ਤਾਂ ਪਤਾ ਹੀ ਕੁਝ ਨਹੀਂ ਹੈ ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜੀ ਉਮਰ ਚ 30 ਸਾਲ ਦੀ ਵੀ ਨਹੀਂ ਹੈ ਜੀ ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ ਸੋ ਐਸੀ ਸਰਕਾਰ ਤੋਂ ਮੰਗ ਕਰਦੇ ਸਾਨੂੰ ਇਨਸਾਬ ਮਿਲੇ ਇੱਥੇ ਜਿਹੜੇ ਆ ਥਾਣੇ ਵਾਲੇ ਚੌਂਕੀ ਵਾਲੇ ਇਹਨਾਂ ਦੀ ਵਿੱਚ ਮਿਲੀ ਭੁਗਤ ਹੈ ਇੱਥੇ ਆ ਜਿਹੜੇ ਬੰਦੇ ਵੇਚਦੇ ਆ ਉਹ ਸਾਰੀ ਦੁਨੀਆ ਨੂੰ ਪਤਾ ਉਹਨਾਂ ਨੂੰ ਕਿਉਂ ਨਹੀਂ ਚੱਕਦੇ ਪੂਰੇ ਚਮਕੌਰ ਸਾਹਿਬ ਹਲਕੇ ਚ ਗਲੀ ਗਲੀ ਮਹੱਲੇ ਮਹੱਲੇ ਔਰ ਹੁਣੇ ਇੱਥੇ ਐਮਐਲਏ ਇੱਕ ਬੋਲ ਰਿਹਾ ਸੀ ਤੇ ਥੱਲੇ ਆ ਕੇ ਦੇਖਦਾ ਨਹੀਂ ਕਿ ਜੀ ਕੀ ਆ ਬਿਕ ਰਿਆ ਤੁਹਾਡੀ ਕਿਹੜੀ ਸ਼ੈ ਹੈ ਤੁਹਾਡਾ ਤੁਹਾਡਾ ਕੀ ਰੋਲ ਹੈ ਇਹਦੇ ਵਿੱਚ ਉਹ ਤੁਸੀਂ ਦੱਸੋ ਨਾ ਹੁਣ ਆ ਕੇ ਇਹ ਤੇ ਸਾਡਾ ਚਮਕੌਰ ਸਾਹਿਬ ਸ਼ਹੀਦਾਂ ਸਿੰਘਾਂ ਦੀ ਧਰਤੀ ਐ ਬਚਿਆ ਹੋਇਆ ਸੀ ਨਸ਼ੇ ਤੋਂ ਆ ਹੁਣ ਆਕੇ 3 ਸਾਲ ਤੋਂ ਸਾਡਾ ਬੁਰਾ ਹਾਲ ਹੋ ਰਿਹਾ ਸਰ ਕੀ ਲੱਗਦਾ ਜੇ ਪੁਲਿਸ ਤੋਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ सीबीआई ਨੂੰ ਇਨਕੁਆਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਰੀ ਹੋਵੇ ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ ਕਿਸ ਤਰ੍ਹਾਂ ਇੱਥੇ ਚਿਟਾ ਆ ਰਿਹਾ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ ਪਾਸ ਰਾਤ ਨੂੰ ਹੀ ਚਿਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਤੇ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ ਉਹ ਤਾਂ ਕਿਤੇ ਗਿਆ ਵੀ ਨਹੀਂ ਐ ਤੇ ਇੱਥੇ ਦੇ ਲੋਕ ਵਪਾਰੀ ਐ ਸਪਲਾਈ ਚੇਨ ਤਾਂ ਕੱਟਦੇ ਨਹੀਂ ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ ਸਿਰਫ ਪੋਲਿਟੀਕਲ ਸਾਰਾ ਏਜੰਡਾ ਖੋਲਿਆ ਹੋਇਆ ਧੰਨਵਾਦ ਕੀ ਕਿਦਾਂ ਹੋਇਆ ਸਾਰਾ ਕੁਝ ਮਾਰਜਨ ਸਿੰਘ ਮੇਰਾ ਪੁੱਤਰ ਕੁਲਜੀ ਸਿੰਘ ਸਨਮਾਰਜਨ ਸਿੰਘ ਬੇਟਾ ਮੇਰਾ ਆਰਮੀਚਾ ਅਸੀਂ ਪਰਸੋਂ ਆਏ ਆ ਜਲੰਧਰ ਤੋਂ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਸਾਨੂੰ ਸ਼ਰਾਬ ਪਤਾ ਪਦਨਾਸ਼ਾ ਕਿ ਆਉਂਦਾ ਜਰਦੇ ਬਾਰੇ ਪਤਾ ਜਾ ਬਾਕੀ ਅੱਜ ਤੋਂ 3 ਸਾਲ ਦੇ ਪਹਿਲਾਂ ਸਾਨੂੰ ਥੋੜਾ ਥੋੜਾ ਪਤਾ ਲੱਗਿਆ ਵੀ ਚਿੱਟਾ ਹੁੰਦਾ ਕੀ ਹੈ ਪਰ ਮੈਂ ਇਸ ਨੂੰ ਮੰਨਦਾ ਨਹੀਂ ਸੀ ਪਰ ਅੱਜ ਮੇਰੇ ਮੁੰਡੇ ਦੀ ਮੌਤ ਹੋਈ ਅੱਜ ਮੈਨੂੰ ਪਤਾ ਲੱਗਿਆ ਵੀ ਚਿੱਟਾ ਹੁੰਦਾ ਕੀ ਹੈ ਤੁਹਾਡੇ ਬੱਚੇ ਦੀ ਮੌਤ ਕਿਵੇਂ ਹੋਈ ਮੌਤ ਕੱਲ ਬੱਚਾ ਮੇਰਾ 4 ਵਜੇ ਗਿਆ ਕਿਸੇ ਨੂੰ ਬੁਲਾਇਆ ਫੋਨ ਕਰਕੇ ਉਹ ਚਲੇ ਗਿਆ ਉਹਨੂੰ ਕਿਸੇ ਨੇ ਗੁੰਮਰਾਹ ਕਰਿਆ ਪਤਾ ਨਹੀਂ ਕੀ ਕਰਿਆ ਜਦੋਂ ਉਸ ਆਰਮਿਸ ਇਸ਼ੂ ਆ ਦਰੂ ਇਸ਼ੂ ਆ ਉਹ ਚ ਨੋਰਮਲ ਬੰਦਾ ਵੀ ਕੀ ਕਰ ਜਾਂਦਾ ਚਿੱਟੇ 'ਚ ਗਿਰਦਾ ਨਹੀਂ ਬੰਦਾ ਚਿੱਟੇ 'ਚ ਬੰਦਾ ਸਿੱਧਾ ਹੀ ਡੱਡੇ ਹੁੰਦਾ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਐਦਾਂ ਐਦਾਂ ਵੀ ਹੋ ਜਾਂਦਾ ਪਰ ਮੈਂ ਪਹਿਲੀ ਵਾਰ ਦੇਖਿਆ ਪਰ ਮੈਂ ਇਹ ਚਾਹਣਾ ਚਾਹੁੰਦਾ ਦੱਲਾ ਇਹਦੀ ਚੌਂਕੀ ਆ ਬੇਲਾ ਚੌਂਕੀ ਆ ਚਮਕੌਰ ਸਾਹਿਬ ਥਾਣਾ ਆ ਹਰ ਇੱਕ ਬੰਦੇ ਰੋਕਦੇ ਆ ਕੋਈ ਗੱਡੀ ਆਂਦੀ ਐ ਨੂੰ ਕੋਈ ਆਰਮੀ ਦੀ ਕੋਈ ਗੰਨੇ ਦੀ ਪੁਲਿਸ ਦੀ ਕਿਸੇ ਵੀ ਡਿਪਾਰਟਮੈਂਟ ਦੀ ਗੱਡੀ ਚੈੱਕ ਕਰੋ ਇਹਨਾਂ ਦਾ ਪਤਾ ਕੀ ਮਸਲਾ ਐ ਇੱਥੋਂ ਰਿੱਤੀ ਟਰਾਲੀ ਭਰੀ ਆ ਇੱਥੋਂ ਪੁਲਿਸ ਵਾਲਾ ਗਿਆ ਚਿੰਗਰ ਗਿਆ ਆ ਚੁੱਪ ਕੇ ਛੱਡ ਦਿੰਨੇ ਆ ਜਦੋਂ ਸਾਡੇ ਬੱਚੇ ਜਾ ਰਹੇ ਆ ਘਰੋਂ ਉਹਦੀ ਗੱਡੀ ਚੈੱਕ ਕਰੋ ਭਾਈ ਤੁਹਾਡੀ ਗੱਡੀ ਚ ਕੀ ਆ ਚੱਕਾ ਅੱਜ ਕਿ ਆਪ ਤਾਂ ਮੇਰੇ ਮੁੰਡੇ ਨੂੰ ਸਿਤਾਰ ਕੇ ਕੋਈ ਮੁੰਡਾ ਹੋਰ ਬੰਦਾ ਗੱਡੀ ਚ ਲੈ ਕੇ ਲੈ ਕੇ ਕੀ ਜਾ ਹੋਵੇ ਉਹਦਾ ਮੈਨੂੰ ਵਿਸ਼ਵਾਸ ਤੋੜਿਆ ਉਹ ਤਾਂ ਨਹੀਂ ਮੈਂ ਕਹਿ ਸਕਦਾ ਮੁੰਡਾ ਮੇਰਾ 3 ਦਿਨ ਹੋ ਕੇ ਪਹਿਲਾਂ ਆਇਆ ਇਹਨੂੰ ਠੀਕ ਹੈ ਜੀ ਰਾਤ ਮੈਂ ਮੁੰਡਾ 11 ਵਜੇ ਤੇ ਲੱਭਿਆ ਜਿਹੜੀ ਨਾਲ ਜਿਨ੍ਹਾਂ ਨੇ ਛਿੱਡੀ ਚਿੱਟੇ ਵਾਲੀ ਅੱਜ 6 ਦਿਨ ਪਹਿਲਾਂ ਜਿਨ੍ਹਾਂ ਨੇ ਫੇਰ ਛੱਟਾ ਵੇਚ ਦਿਆ 11 ਵਜੇ ਮੁੰਡੇ ਦੀ ਮੇਰੇ ਰਿਪੋਰਟਿੰਗ ਪਈ ਆ ਮੇਰੇ ਕੋ ਕੌਨ ਫੋਨ ਚ ਕਾਲ ਪਈ ਆ ਮੈਂ ਪੌਣੇ 11 ਵਜੇ ਫਦੇ ਪਰ ਪੰਡਜ ਦਾ ਮੈਂ ਪੁੱਛਿਆ ਉਹ ਕਹਿੰਦੇ ਬਾਈ ਇੱਥੇ ਚਾਰ ਮੁੰਡੇ ਹੋਰ ਵੇਚਦੇ ਆ ਟੱਪਰੀਆਂ ਵੇਚਦੇ ਆ ਬਰਾਬਰ ਵੇਚਦੇ ਆ ਕਹਿੰਦੇ ਬਾਈ ਸਾਨੂੰ ਚੌਕਣ ਦੇ ਕਿਸੇ ਦਾ ਡਰੇ ਨਹੀਂ ਹੈਗਾ ਨਾ ਐਸਐਚਓ ਦਾ ਨਾ ਮੁਰਸ਼ਿਦ ਦਾ ਕਹਿੰਦਾ ਮੁਰਸ਼ਿਦ ਕਹਿੰਦਾ ਅਸੀਂ ਮੁਰਸ਼ਿਦਾਂ ਦਾ 10 ਮਿੰਟ ਚ ਖਰੀਦ ਰਹੇ ਆ ਕਹਿੰਦਾ ਆਮੰਦ ਕੀ ਕਰੂਗੇ ਉਹ ਤਾਂ ਐਵੇਂ ਆਵਾ ਮਾਰ ਕੇ ਲੰਘ ਜੰਦੇ ਆ ਦੱਸੋ ਅਸੀਂ ਇ ਵਿੱਚ ਕੀ ਕਰੂਗੇ ਜਿਹੜੀ ਪੁਲਿਸ ਕਾਰਵਾਈ ਹੋ ਰਹੀ ਆ ਪੁਲਿਸ ਜਾਂਚ ਚੱਲ ਰਹੀ ਆ ਉਹਦੇ ਤੇ ਵਿਸ਼ਵਾਸ ਹੈ ਤੁਹਾਨੂੰ ਬਿਲਕੁਲ ਫਰਜ਼ ਗੋਸ਼ ਵੀ ਕਰ ਸਕਦੀ ਆ ਇੱਕ ਪੈਨ ਹੁਣ ਜਿਤ ਮਰਜ਼ੀ ਘੁਮਾ ਦੋ ਉਹਨੂੰ ਹੋਏ ਉਹਦੇ ਅੰਕੜੇ ਕਾ ਸੱਜਾਂ ਹੁਣ ਐੜੇ ਦੇ ਨਾਮ ਪਾ ਸਕਦੇ ਆ ਉਹਨੂੰ ਕੱਕੇ ਲਾਵਾ ਵੀ ਪਾ ਸਕਦੇ ਆ ਉਹਦਾ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਇਹ ਤਾਂ ਕਲਮ ਆ ਮੈਨੂੰ ਪੁਲਿਸ ਨੇ ਤੁਹਾਡੇ ਕੋਲ ਬਿਆਨ ਲਈ ਕੋ ਗੱਲ ਹੋਈ ਬਿਆਨ ਲਈ ਜ਼ਰੂਰ ਆ ਮੈਨੂੰ ਕਿਹਾ ਮੈਂ ਕਿਹਾ ਮੈਂ ਆਪਣਾ ਮੁੰਡਾ ਚੱਕ ਕੇ ਫੂਕ ਦੂੰਗਾ ਮੈਨੂੰ ਕੋਈ ਮੁੰਡੇ ਦਾ ਗਮ ਨਹੀਂ ਗਮ ਨਹੀਂ ਹੈਗਾ ਮਾਰਨ ਦਾ ਕਾਲੂ ਕੋਈ ਹੋਰ ਮੁੰਡਾ ਮਰ ਜਵੇ ਮੈਨੂੰ ਉਹਦਾ ਕੰਮ ਹੋਣਾ ਪਰ ਲੇ ਕੇ ਗੱਲ ਇੱਕ ਉਹਨਾਂ ਦਾ ਘਰ ਦਾ ਨਾਨੀ ਚਾਚੀ ਤਾਈ ਮਾਸੀ ਉਹਨੂੰ ਇੱਕ ਚੱਕ ਕੇ ਮੈਨੂੰ ਫੇਸ਼ ਕਰ ਦੋ ਵੀਰ ਜੀ ਗੱਲ ਪਤਾ ਕੀ ਗੱਲ ਆ ਜੇ ਨਾ ਕੋਈ ਪੱਲਾ ਮਾਨਸ ਬੰਦਾ ਕਿਸੇ ਬੰਦੇ ਨੂੰ ਕਹਿੰਦਾ ਨਸ਼ੀਲੇ ਵਾਲੇ ਨੂੰ ਕਿ ਤੁਸੀਂ ਇਹ ਕੰਮ ਨਾ ਕਰੋ ਉਲਟਾ ਸਾਡੇ ਗੱਲ ਪੈਂਦੇ ਆ ਅਸੀਂ ਵੀ ਜੇ ਅਸੀਂ ਪੁਲਿਸ ਵਿੱਚ ਕੰਪਲੀਟ ਵੀ ਕਰਦੇ ਆ ਕਦੇ ਉਹ ਸਾਡੀ ਸੁਣਾਈ ਨਹੀਂ ਕਰਦੇ ਆਮ ਪਾਵਨ ਲੱਗਦੀ ਜਿਹੜਾ ਬੰਦਾ ਦੋ ਨੰਬਰ ਦਾ ਕੰਮ ਕਰਦਾ ਉਹਦੀ ਸੁਣਾਈ ਜ਼ਿਆਦਾ ਇੱਥੇ ਸਾਡੀ ਕੋਈ ਸੁਣਾਈ ਨਹੀਂ ਜ਼ਿੰਮੇਵਾਰ ਬੰਦੇ ਦੀ ਹੈਲੋ ਹਲਾਤ ਕੀ ਹੈ ਬਿਕ ਰਹਾ ਹਲਾਤ ਬਿਕ ਰਹਾ ਜੀ ਪੂਰਾ ਬਿਕ ਰਹਾ ਜੀ ਹਾਂਜੀ ਟੱਪਨੇ ਬਿਕ ਰਹਾ ਬਰਾਮਪਰੇ ਬਿਕ ਰਹਾ ਤੁਹਾਡੇ ਆਪਣੇ ਫਦੇ ਬਿਕ ਰਹਾ ਜੀ ਹਾਂਜੀ ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਜੀ ਸਰਕਾਰ ਨੇ ਤਾਂ ਜੁੱਧ ਦੇ ਵਿਰੁੱਧ ਕੋਈ ਸ਼ਪਤ ਜੇ ਜੇ ਵਿਰੋਧ ਛੇੜਿਆ ਜੀ ਆ ਦੇਖੋ ਜਵਾਨ ਮੌਤਾਂ ਕਿਵੇਂ ਹੋ ਰਹੀਆਂ ਇਹ ਦੱਸੋ ਸਾਨੂੰ ਇਹ ਬਿਨਾਂ ਜਿੱਟਾ ਤਾਂ ਹੋ ਰਹੀਆਂ ਜੀ ਜੇ ਚਿੱਟਾ ਬਿਕਦਾ ਤਾਂ ਹੀ ਮੌਤ ਹੋ ਰਹੀ ਜੀ ਨੌਜਵਾਨ ਮੁੰਡਾ ਆਰਮੀ 28 ਸਾਲ ਦਾ ਸੀ ਉਹ ਤਿੰਨ ਦੋ ਦਿਨ ਪਹਿਲਾਂ ਆਇਆ ਉਹ ਕਹਿੰਦਾ ਆਂਦੇ ਥੋੜਾ ਲੱਗਿਆ 9 ਸਾਲੋਂ ਕਿਨੂੰ ਭਰਤੀ ਹੋਏ ਨੂੰ ਜੋ ਪਹਿਲਾਂ ਕਰਦਾ 9 ਸਾਲ ਪਹਿਲਾਂ ਹੀ ਡੈੱਡ ਉਹ ਡੈਥ ਹੋ ਜਾਣਾ ਸੀ ਇਹ ਕਿ ਲੱਗਦਾ ਧੋਖੇ ਨਾਲ ਬੁਲਾਇਆ ਗਿਆ ਇਹ ਧੋਖੇ ਨਾਲ ਬੁਲਾਇਆ ਗਿਆ ਜੀ ਇਹਨੂੰ ਮੁੰਡੇ ਨੂੰ ਬੁਲਾਇਆ ਗਿਆ ਬੁਲਾ ਕੇ ਉੱਥੇ ਇਹਨਾਂ ਨੂੰ ਇਹਨੂੰ ਧੱਕੇ ਨਾਲ ਬੁਲਾ ਕੇ ਤਾਂ ਕਰਿਆ ਗਿਆ ਨਹੀਂ ਸਾਨੂੰ ਇਹ ਪਤਾ ਸਾਡਾ ਬੇਟਾ ਪੈੱਕ ਜਰੂਰ ਲਾਂਦਾ ਸੀ ਪਰ ਇਹ ਗਲਤ ਕੰਮ ਦੇ ਵਿੱਚ ਗਲਤ ਸੰਗਤ ਦੇ ਪਰ ਕਰਦਾ ਨਹੀਂ ਸੀ 800 ਦੀ ਕਾਰ ਵੀ ਤੇ ਵਿਸ਼ਵਾਸ ਹੈ ਸਾਨੂੰ ਕੋਈ ਵਿਸ਼ਵਾਸ ਨਹੀਂ ਜੀ ਬਿਲਕੁਲ ਨਹੀਂ ਅਸੀਂ ਨਹੀਂ ਵਿਸ਼ਵਾਸ ਕਰਦੇ ਨਹੀਂ ਬਿਲਕੁਲ ਨਹੀਂ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੇ ਹੋਰ ਅੱਜ ਅਸੀਂ ਬੋਲ ਰਹੇ ਆ ਜਿਹੜੇ ਨਹੀਂ ਬੋਲਦੇ ਕੱਲ ਉਹਨਾਂ ਦੇ ਬੇਟਾਂ ਨਾਲ ਹੋਊਗਾ ਫਿਰ ਪਤਾ ਲੱਗਦਾ ਆਪਣੇ ਘਰ ਦੇ ਵਿੱਚ ਅੱਗ ਲੱਗਦੀ ਆ ਅਸੀਂ ਤਾਂ ਕਹਿੰਦੇ ਸਾਰੇ ਇਕੱਠੇ ਹੋ ਕੇ ਇੱਕ ਵੋਹ ਕਰਕੇ ਨਾ ਇਹਨਾਂ ਨੂੰ ਸਾਰਿਆਂ ਨੂੰ ਬੰਦ ਕਰਾਓ ਉਹ ਭਗਵਾਨਤਮਾਨ ਕਹਿੰਦਾ ਵੀ ਅਸੀਂ ਇਹ ਕੰਮ ਕਰਤਾ ਇਹ ਕੰਮ ਕਰ ਨਸ਼ਾ ਬੰਦ ਕਰਾਤਾ ਪੀਲੇ ਪੰਜੇ ਚਲਾਤੇ ਸਾਡੇ ਦਾ 150 ਪਿੰਡਾਂ ਦੇ ਵਿੱਚ ਕਿਹੜੇ ਹੋ ਆ ਸਾਡੇ ਤਾਂ ਵੱਧ ਚੱਲ ਰਿਹਾ ਇਹ ਫਿੱਟਾ ਵੱਧ ਤੋਂ ਵੱਧ ਵਿਕ ਰਿਹਾ ਹੋਰ ਅਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਐਸਐਚਓ ਸਾਹਿਬ ਆਪ ਇਨਵੈਸਟੀਗੇਟ ਕਰ ਰਹੇ ਆ ਮੈਟਰ ਨਾ ਜਣੀ ਡਰੱਗਸ ਨਾਲ ਰਿਲੇਟਡ ਕਹਿਗਾ ਕਿਸੇ ਅੱਛਾ ਜ ਕਿ ਕਿੱਦਾਂ ਸਾਰਾ ਪਤਾ ਕਿੱਦਾਂ ਲੱਗਾ ਕਿੱਦਾਂ ਬਰਾਮਦ ਹੋਇਆ ਕੀ ਅਜੇ ਅਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ ਹਾਂਜੀ ਅਜੇ ਚਾਰ ਸੱਤ ਕੋਈ ਪੱਤਰ ਅਜੇ ਅਜੇ ਤਾਂ ਬੰਦਿਆਂ ਨੂੰ ਫੜ ਰਹੇ ਆ ਅਸੀਂ ਜਿਹੜੇ ਹੈਗੇ ਇਨਵੋਲਵਮੈਂਟ ਜਿਨ੍ਹਾਂ ਦੀ ਨਜ਼ਰ ਆ ਰਹੀ ਹੈ ਉਹਨਾਂ ਨੂੰ ਅਸੀਂ ਲੋਕ ਅੱਛਾ ਕਿੰਨੇ ਕਿ ਲੋਕਾਂ ਬਾਰੇ ਪਤਾ ਲੱਗਾ ਹੁਣ ਤੱਕ ਕਿੰਨੇ ਜਿੰਨੇ ਇਹਦੇ ਬਾਰੇ ਸਪਸ਼ਟ ਐਸਾ ਸਭ ਦੱਸ ਸਕਦੇ ਨਹੀਂ ਪਰਚਾ ਐਫ ਆਈ ਆਰ ਹੋਈ ਹੈ ਅਜੇ ਅਜੇ ਨਹੀਂ ਅਜੇ ਕਾ ਤੁਹਾਨੂੰ ਅੱਛਾ ਕਿੰਨੇ ਗੱਡੀ ਚੁੱਕੀ ਕੀ ਬਰਾਮਦ ਹੋ ਹੈ ਨਾ ਗੱਡੀ ਚੁੱਕੀ ਕੀ ਬਰਾਮਦ ਹੋ ਉਹ ਵੀ ਮਿਲੀ ਹੈ ਉਹਦੇ ਚ ਹੋਰ ਕੀ ਕੀ ਸਮਾਨ ਮਿਲਿਆ ਉਹਦੇ ਜੋ ਹੋਰ ਤਾਂ ਕੋਸ਼ਿ ਹਾਂਜੀ ਹੋਰ ਨਹੀਂ ਸ਼ੋਅ ਤਾਂ ਕੁਝ ਨਹੀਂ ਨਸ਼ੀਲੀ ਚੀਜ਼ ਮਿਲੀ ਕੀ ਨਹੀਂ ਖਾਲੀ ਇੰਜੈਕਸ਼ਨ ਪਰੇ ਹੋਏ ਸੀ ਸਰਿੰਜਾਂ ਸਾਰੀ ਸੀ ਨਾ ਜੀ ਨਾ ਖਾਲੀ ਖਾਲੀ ਸੀ ਸਰਿੰਜਾਂ ਹੋਰ ਕੀ ਮਿਲਿਆ ਜੀ ਹੋਰ ਤਾਂ ਕੁਝ ਕੋਈ ਖਾਸ ਨਹੀਂ ਹਾਂਜੀ ਇਹ ਪਰ ਮੌਤ ਦਾ ਕੀ ਕਾਰਨ ਕੀ ਲੱਗਦਾ ਤੁਹਾਨੂੰ ਮੌਤ ਦਾ ਕਾਰਨ ਤਾਂ ਨਸ਼ਾ ਨਸ਼ਾ ਹੈ ਨਸ਼ਾ ਓਵਰਡੋਸ ਕਰਕੇ ਓਵਰਡੋਸ ਕਰਕੇ ਓਵਰਡੋਸ ਕਰਕੇ ਬਾਕੀ ਪੋਸਟਮਾਰਟਮ ਹੋਊਗਾ ਜੀ ਪੋਸਟਮਾਰਟਮ ਦਾ ਪਤਾ ਲੱਗ ਜਾਏਗਾ ਸਰ ਪ੍ਰਾਇਮ ਫੇਸੀ ਕੀ ਲੱਗਦਾ ਤੁਹਾਨੂੰ ਹੈ ਜੀ ਪ੍ਰਾਇਮ ਫੇਸੀ ਕੀ ਮੋਢੀ ਜਾਂਚ ਸਰ ਚੱਲ ਰਹੀ ਹੈ ਜੀ ਇਹ ਤਾਂ ਪ੍ਰोसीडिंग ਹਾਂਜੀ ਅਜੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ two okay.